ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰ 'ਚ ਵਧੀਆ ਹੋਵੋਗੇ, ਅਸੀਂ ਵੀ ਵਧੀਆ। ਤੇ ਚਲੋ ਜੀ, ਅੱਜ ਫੇਰ ਇੱਕ ਨਵੇਂ ਦਿਨ ਦੀ ਸ਼ੁਰੂਆਤ ਹੋ ਗਈ। ਸਵੇਰ ਹੋ ਗਈ ਏ, ਆਪ ਜੀ ਨੂੰ ਦਿਖ ਗਿਆ, ਧੁੱਪ ਚੜ੍ਹ ਗਈ ਏ ਤੇ ਮਾਲਤੀ ਕੰਮ ਤੇ ਆ ਗਈ ਏ। ਇਹਦਾ ਨਾਮ ਮਾਲਤੀ ਏ ਤੇ ਇਹ ਕੰਮ ਤੇ ਆ ਗਈ ਏ। ਤੇ ਬਸ ਇਹ ਕਰ ਰਹੀ ਏ ਝਾੜੂ। ਇਹਨੇ ਕਿਹਾ ਸੀ, "ਦੀਦੀ, ਪਹਿਲੇ ਮੈਂ ਝਾੜੂ ਮਾਰ ਲਾਂ, ਫਿਰ ਮੈਂ ਬਾਅਦ 'ਚੋਂ ਭਾਂਡੇ ਮਾਂਜਾਂਗੀ।" ਤੇ ਮੈਂ ਕਿਹਾ, "ਠੀਕ ਏ, ਪਹਿਲੇ ਤੂੰ ਝਾੜੂ ਮਾਰ ਲੈ, ਜਿਵੇਂ ਤੈਨੂੰ ਕੰਫਰਟੇਬਲ ਲੱਗਦਾ ਤੂੰ ਉਵੇਂ ਕਰ ਲੈ।" ਤੇ ਠੀਕ ਹੈ ਜੀ, ਇਹ ਕਰ ਰਹੀ ਏ ਝਾੜੂ ਤੇ ਅਸੀਂ ਕਰਾਂਗੇ ਜੀ ਆਪਣੇ ਕੰਮ। ਤੇ ਮੈਂ ਕਰ ਰਹੀ ਹਾਂ ਜੀ ਚੀਆ ਸੀਡ ਪੀਣ ਦੀ ਤਿਆਰੀ। ਚਾਹ ਮੈਂ ਸਵੇਰੇ ਉੱਠ ਕੇ ਪੀ ਚੁੱਕੀ ਸੀ ਤੇ ਹੁਣ ਮੈਂ ਪੀਆਂਗੀ ਜੀ ਚੀਆ ਸੀਡਸ। ਤੇ ਮੈਂ ਆਪਣੇ ਗਿਲਾਸ, ਬੋਟਲ ਔਰ ਆਪਣੀ ਚੀਆ ਸੀਡਸ ਲੈ ਕੇ ਬੈਠ ਗਈ ਹਾਂ ਆਪਣੇ ਬੈੱਡ ਤੇ। ਤੇ ਬਸ ਜੀ, ਮੇਰਾ ਇਹ ਰੂਟੀਨ ਦਾ ਕੰਮ ਹੈ। ਆਪ ਨੇ ਕਹਿਣਾ ਹੈ ਰੋਜ਼ ਰੋਜ਼ ਇੱਕੋ ਚੀਜ਼ ਦਿਖਾਉਂਦੀ ਹੈ, ਪਰ ਕੀ ਕਰਾਂ, ਇਹ ਮੇਰੀ ਰੂਟੀਨ ਹੈ ਜੀ, ਮੈਨੂੰ ਦਿਖਾਣਾ ਲਾਜ਼ਮੀ ਹੈ ਕਿ ਮੈਂ ਚੀਆ ਸੀਡ ਪੀ ਰਹੀ ਹਾਂ। ਤੇ ਸ਼ਾਇਦ ਹੋ ਸਕਦਾ ਹੈ ਕਿ ਮੇਰੇ ਪੀਣ ਨਾਲ ਮੇਰੀ ਕਈ ਭੈਣਾਂ ਮੇਰੇ ਤੋਂ ਥੋੜ੍ਹਾ ਜਿਹਾ ਇੰਸਪੀਰੇਸ਼ਨ, ਕੀ ਬੋਲਦੇ ਨੇ, ਥੋੜ੍ਹਾ ਜਿਹਾ ਇੰਸਪੀਰੇਸ਼ਨ ਬੋਲਦੇ ਨੇ, ਉਹ ਕੀ ਵਰਡ ਬੋਲਦੇ ਨੇ ਮੈਨੂੰ ਪਤਾ ਨਹੀਂ, ਕਿ ਚਲੋ ਥੋੜ੍ਹਾ ਸੋਚ ਕੇ ਉਹ ਵੀ ਸ਼ੁਰੂ ਕਰ ਦੇਣ ਆਪਣੇ ਵਾਸਤੇ ਕਿ ਕੁਛ ਉਹਨਾਂ ਨੂੰ ਵੀ ਪ੍ਰੋਫਿਟ ਹੋ ਜਾਏ। ਤੇ ਮੈਂ ਇਸੀ ਕਰਕੇ ਦਿਖਾ ਕੇ ਪੀਂਦੀ ਹਾਂ ਕਿ ਦੇਖੋ ਮੈਂ ਪੀ ਰਹੀ ਹਾਂ, ਠੀਕ ਹੈ। ਹਾਂ, ਵਿੱਚ ਵਿੱਚ ਕਈ ਵਾਰ ਮੇਰਾ ਵੀ ਸਕਿਪ ਹੋ ਜਾਂਦਾ ਹੈ, ਮੈਂ ਇਹ ਨਹੀਂ ਕਹਿੰਦੀ। ਕਿਸੇ ਕਿਸੇ ਦਿਨ ਮੈਂ ਭੁੱਲ ਵੀ ਜਾਂਦੀ ਹਾਂ ਜਾਂ ਕਿਸੇ ਦਿਨ ਮੇਥਰੇ ਦਾ ਪਾਣੀ ਭਿਗੋਣਾ ਭੁੱਲ ਜਾਂਦੀ ਹਾਂ ਤੇ ਮੇਰਾ ਵੀ ਸਕਿਪ ਹੁੰਦਾ ਹੈ। ਤੇ ਚਲੋ ਕੋਈ ਗੱਲ ਨਹੀਂ ਜੀ, ਹਫ਼ਤੇ 'ਚ ਮੈਂ 6 ਦਿਨ ਤੇ ਪੀ ਲੈਂਦੀ ਹਾਂ। ਇੱਕ ਦਿਨ ਅਗਰ ਮੈਂ ਸਕਿਪ ਹੋ ਜਾਂਦਾ ਗਲਤੀ ਨਾਲ, ਤੇ 6 ਦਿਨ ਤੇ ਲਾਜ਼ਮੀ ਮੈਂ ਆਪ ਨੂੰ ਦਿਖਾਵਾਂਗੀ ਨਾ ਕਿ ਮੈਂ ਪੀ ਰਹੀ ਹਾਂ। ਮੈਂ ਕੋਈ ਦਿਖਾਵਾ ਨਹੀਂ ਕਰਦੀ ਤੇ ਮੈਂ ਜੋ ਰੂਟੀਨ ਮੇਰਾ ਡੇਲੀ ਦਾ ਹੁੰਦਾ ਨਾ, ਮੈਂ ਉਹੀ ਸ਼ੇਅਰ ਕਰਦੀ ਹਾਂ ਆਪ ਸਭ ਨਾਲ। ਤੇ ਮੈਂ ਪੂਰੇ ਦਿਨ 'ਚ ਘਰ 'ਚ ਕੀ ਕਰਨੀ ਆ, ਇਹ ਸਭ ਕੰਮ ਸ਼ੇਅਰ ਕਰ ਰਹੀ ਹਾਂ, ਠੀਕ ਹੈ ਜੀ। ਤੇ ਸ਼ਾਇਦ ਮੈਨੂੰ ਪੀਂਦਾ ਹੋਇਆ ਦੇਖ ਕੇ ਕੋਈ ਹੋਰ ਵੀ ਕੋਸ਼ਿਸ਼ ਕਰ ਲੇ। ਦੇਖੋ, ਵਜ਼ਨ ਘਟਣਾ ਜਾਂ ਨਾ ਘਟਣਾ, ਉਹ ਤੇ ਬਾਅਦ ਦੀ ਗੱਲ ਏ, ਬਟ ਚੀਆ ਸੀਡ ਨਾਲ ਜਿਹੜੇ ਪ੍ਰੋਫਿਟਸ ਹੋ ਰਹੇ ਨੇ, ਉਹ ਅਲੱਗ ਨੇ। ਤੁਹਾਡੇ ਹਾਰਟ ਨੂੰ ਲੈ ਕੇ, ਤੁਹਾਡੇ ਪੇਟ ਨੂੰ ਲੈ ਕੇ, ਤੁਹਾਡੇ ਹੱਥਾਂ ਪੈਰਾਂ ਨੂੰ ਲੈ ਕੇ ਬਹੁਤ ਫਾਇਦਾ ਹੋ ਸਕਦਾ ਹੈ। ਜ਼ਰੂਰੀ ਥੋੜ੍ਹੀ ਕਿ ਹਰ ਇੱਕ ਦਾ ਹੱਥ ਪੈਰ ਮੇਰੇ ਵਾਂਗੂ ਸੁੱਜਦੇ ਹੋਣਗੇ, ਕਿਸੇ ਦੇ ਹੱਥ ਪੈਰ ਸਿਰਫ ਨਾਰਮਲ ਵੀ ਦਰਦ ਹੁੰਦੇ ਹੋਣਗੇ ਨਾ।
1 hour later.
ਤੇ ਜਿਨ੍ਹਾਂ ਦੇ ਹੱਥ ਪੈਰ ਨਾ ਨਾਰਮਲ ਮਤਲਬ ਹੁੰਦੇ ਨਾ, ਨਾਰਮਲ ਪੇਨ ਹੁੰਦੀ ਏ, ਤੇ ਉਹ ਵੀ ਠੀਕ ਹੋ ਸਕਦੀ ਹੈ ਜੀ। ਇਸੇ ਲਈ ਚੀਆ ਸੀਡ ਪੀਣ ਵਾਸਤੇ ਕਹਿ ਰਹੀ ਹਾਂ, ਠੀਕ ਹੈ ਜੀ। ਤੇ ਇਧਰ ਮੈਂ ਨਾ ਮਟਰਾਂ ਵਾਲੇ ਛੋਲੇ ਉਬਾਲ ਲਏ ਸਨ ਤੇ ਨਾਲ ਹੀ ਨਾ ਮੈਂ ਪੈਨਕੇਕ ਦੀ ਤਿਆਰੀ ਕਰ ਲਈ ਏ। ਮੈਂ ਜਸ ਨੂੰ ਪੈਨਕੇਕ ਬਣਾ ਕੇ ਦੇ ਰਹੀ ਹਾਂ, ਆਟਾ, ਦੁੱਧ, ਚੀਨੀ, ਤੇ ਇਹਨੂੰ ਮੈਂ ਘੋਲ ਲਾਂਗੀ। ਤੇ ਅੱਜ ਮੈਂ ਬਨਾਨਾ ਨਹੀਂ ਪਾਇਆ, ਕਿਉਂਕਿ ਨਾ ਬਨਾਨਾ ਜਦ ਪਾਉਂਦੇ ਹਾਂ ਨਾ ਤੇ ਉਹਨੂੰ ਥੋੜ੍ਹਾ ਜਿਹਾ ਰੈਸਟ ਦੇਣਾ ਪੈਂਦਾ ਹੈ। ਤੁਸੀਂ ਇੱਕਦਮ ਬਨਾਨਾ ਪੀਸ ਕੇ ਨਾ ਤੇ ਇੱਕਦਮ ਤਵੇ ਤੇ ਨਹੀਂ ਬਣਾ ਸਕਦੇ। ਤੇ ਇਹ ਇੰਸਟੈਂਟ ਵਾਲਾ ਮੈਂ ਬਣਾ ਰਹੀ ਸਾਂ। ਇਹਦੇ ਮੈਂ ਦੁੱਧ ਪਾਇਆ, ਪਾਣੀ ਨਹੀਂ ਪਾਇਆ, ਤੇ ਚੀਨੀ ਪਾਈ ਏ ਤੇ ਆਟਾ ਪਾਇਆ। ਇਹਨੂੰ ਅਸੀਂ ਫੇਟ ਲਾਂਗੇ ਤੇ ਬਸ ਨਾਲ ਨਾਲ ਮੈਂ ਫਟਾਫਟ ਇਹਨੂੰ ਨਾ ਪੈਨ ਤੇ ਬਣਾ ਦਾਂਗੀ ਕਿ ਉਹਨੂੰ ਭੁੱਖ ਲੱਗ ਗਈ ਏ ਤੇ ਉਹ ਵੇਟ ਨਹੀਂ ਕਰਨਾ ਚਾਹ ਰਿਹਾ। ਉਹ ਕਹਿ ਰਿਹਾ, ਅਗਰ ਮੈਨੂੰ ਨਹੀਂ ਦੇ ਰਹੇ ਨਾ ਤੇ ਮੈਂ ਲੇਸ ਖਾ ਰਿਹਾ ਵਾਂ। ਤੇ ਮੈਂ ਉਹਨੂੰ ਰੋਕਤਾ ਸੀ, ਲੇਸ ਨਾ ਖਾ, ਤੇ ਮੈਂ ਤੈਨੂੰ ਫਟਾਫਟ ਬਣਾਉਂਦੀ ਹਾਂ। ਔਰ ਮੈਂ ਦੇਸੀ ਘਿਓ 'ਚ ਬਣਾ ਰਹੀ ਹਾਂ।
ਤੇ ਪੈਨਕੇਕ ਜਿਹੜਾ ਹੁੰਦਾ ਨਾ, ਤੁਸੀਂ ਅਗਰ ਦੇਸੀ ਘਿਓ 'ਚ ਜਾਂ ਬਟਰ ਵਿੱਚ ਬਣਾਓਗੇ ਨਾ ਤੇ ਬਹੁਤ ਅੱਛਾ ਬਣੇਗਾ। ਵੈਸੇ ਉਹ ਦੂਜੇ ਵਾਲੇ ਘਿਓ 'ਚ ਨਾ ਜ਼ਿਆਦਾ ਸਵਾਦ ਨਹੀਂ ਬਣਦਾ, ਬੱਚਿਆਂ ਨੂੰ ਸਵਾਦ ਨਹੀਂ ਲੱਗਦਾ। ਤੇ ਬਸ ਮੈਂ ਇੱਕ ਪੈਨਕੇਕ ਬਣਾਇਆ, ਮੈਂ ਉਸ 'ਤੇ ਨਿਊਟਰੀਲਾ ਲਗਾਇਆ ਤੇ ਇਹ ਮੈਂ ਦੂਜਾ ਵੀ ਨਾਲ ਰੱਖ ਦਾਂਗੀ ਉਹਦੇ ਉੱਪਰ, ਤੇ ਫਿਰ ਨਿਊਟਰੀਲਾ ਲਗਾ ਕੇ ਇੱਕ ਤੀਸਰਾ ਹੋਰ ਰੱਖ ਦਾਂਗੀ ਤੇ ਐਵੇਂ ਬਣਾ ਕੇ ਮੈਂ ਉਹਨੂੰ ਦੇ ਦਾਂਗੀ। ਇਹ ਦੇਖੋ, ਮੈਂ ਦੂਸਰਾ ਵੀ ਰੱਖਤਾ ਤੇ ਹੁਣ ਬਸ ਇੱਕ ਹੋਰ ਬਣਾਵਾਂਗੀ ਬਸ ਮੈਂ। ਤੇ ਇਹ ਤਿੰਨੋਂ ਹੀ ਪੈਨਕੇਕ ਛੋਟੇ ਛੋਟੇ ਬਣਾ ਕੇ ਤੇ ਬਸ ਨਿਊਟਰੀਲਾ ਲਗਾ ਕੇ ਤੇ ਮੈਂ ਉਹਨੂੰ ਦੇ ਦਾਂਗੀ। ਤੇ ਠੀਕ ਹੈ ਜੀ, ਕਿਤੇ ਨਾ ਕਿਤੇ ਕਿਸੇ ਫਾਰਮ ਵਿੱਚ ਬੱਚੇ ਦੇ ਅੰਦਰ ਵੀਟ ਜਾ ਰਿਹਾ ਹੈ, ਮਤਲਬ ਆਟਾ ਜਾ ਰਿਹਾ ਹੈ, ਤੇ ਉਹ ਖਾ ਲੇਗਾ ਤੇ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਮਿੱਠਾ ਵੀ ਨਾਲ ਚਲਾ ਜਾਏਗਾ ਤਾਂ ਕੋਈ ਦਿੱਕਤ ਨਹੀਂ ਹੈ, ਪਰ ਉਹਨੇ ਕੁਛ ਖਾਇਆ ਤਾਂ ਸਹੀ ਨਾ, ਹੈਲਥੀ ਜਿਹਾ। ਆਟਾ ਹੋ ਗਿਆ, ਦੁੱਧ ਹੋ ਗਿਆ, ਕੁਛ ਤਾਂ ਉਹਦੇ ਅੰਦਰ ਜਾਏਗਾ। ਤੇ ਇਸ ਕਰਕੇ ਮੈਂ ਉਹਨੂੰ ਇਹ ਫਟਾਫਟ ਬਣਾ ਕੇ ਦੇਤੇ ਸੀ ਤੇ ਮੈਂ ਕਿਹਾ ਚੱਲ ਬਣ ਜਾਣਗੇ ਤੇ ਉਹ ਖਾ ਲੇਗਾ। ਤੇ ਚਲੋ ਜੀ, ਫਿਰ ਗੱਲ ਆ ਗਈ ਸੀ ਚੀਆ ਸੀਡ ਦੀ। ਤੇ ਜੋ ਚੀਆ ਸੀਡ ਸ਼ੁਰੂ ਕਰਕੇ ਪੀਣਾ ਚਾਹ ਰਹੇ ਨੇ, ਉਹ ਪੀ ਸਕਦੇ ਨੇ, ਉਹਦਾ ਕੋਈ ਨੁਕਸਾਨ ਨਹੀਂ ਹੈ, ਠੀਕ ਹੈ ਜੀ। ਤੇ ਆਪਨੇ ਮੈਨੂੰ ਦੇਖ ਲਿਆ ਮੈਂ ਕਿੰਨੇ ਟਾਈਮ ਤੋਂ ਪੀ ਰਹੀ ਹਾਂ। ਤੇ ਠੀਕ ਹੈ ਜੀ, ਇੱਕ ਆਪਣੇ ਹੈਲਥ ਸਾਈਡ 'ਤੇ ਨਾ ਬਹੁਤ ਫਾਇਦੇਮੰਦ ਹੁੰਦਾ ਹੈ ਸੀਡਸ ਨੂੰ ਲੈਣਾ। ਤੇ ਅੱਗੋਂ ਸਰਦੀ ਆ ਰਹੀ ਹੈ, ਅਸੀਂ ਹਰ ਤਰ੍ਹਾਂ ਦੀ ਸੀਡਸ ਨੂੰ ਲੈ ਸਕਦੇ ਹਾਂ। ਤੇ ਅੱਗੇ ਮੈਂ ਜਿਹੜੀ ਜਿਹੜੀ ਸੀਡਸ ਨੂੰ ਮੈਂ ਲਿਆ ਕੇ ਰੱਖਿਆ, ਮੈਂ ਖਾਂਦੀ ਹਾਂ ਪਰ ਮੈਂ ਸ਼ੋਅ ਨਹੀਂ ਕਰਦੀ। ਤੇ ਮੈਂ ਤੁਸੀਂ ਕਹੋਗੇ ਤਾਂ ਦਿਖਾ ਵੀ ਦਾਂਗੀ ਮੈਂ ਕਿਹੜੀ ਕਿਹੜੀ ਸੀਡਸ ਹੋਰ ਨਾਲ ਲੈਂਦੀ ਹਾਂ, ਠੀਕ ਹੈ ਜੀ। ਤੇ ਇਧਰ ਹੁਣ ਮੈਂ ਜਸ ਦਾ ਪੀਜ਼ਾ ਕਟਰ ਨਾਲ ਉਹ ਕੱਟ ਲਾਂਗੀ। ਪਹਿਲੇ ਮੈਂ ਇਹਨੂੰ ਸਾਫ਼ ਕਰ ਰਹੀ ਹਾਂ ਗਿੱਲੇ ਕੱਪੜੇ ਨਾਲ, ਫਿਰ ਮੈਂ ਟਿਸ਼ੂ ਨਾਲ ਸਾਫ਼ ਕਰਾਂਗੀ, ਕਿਉਂਕਿ ਇਹ ਦਰਾਜ 'ਚ ਪਿਆ ਸੀ ਨਾ ਤੇ ਕੁਛ ਨਾ ਕੁਛ ਨਿਸ਼ਾਨ ਜਾਂ ਕੁਛ ਲੱਗ ਜਾਂਦਾ ਹੈ। ਤੇ ਹੁਣ ਮੈਂ ਇਹਨੂੰ ਸਾਫ਼ ਕਰਕੇ ਨਾ, ਉਹਨੂੰ ਕੱਟ ਕੇ ਨਾ ਮੈਂ ਦੇ ਦਾਂਗੀ ਤੇ ਉਹ ਆਰਾਮ ਨਾਲ ਅੰਦਰ ਬੈਠ ਕੇ ਆਪਣਾ ਖਾ ਲੇਗਾ। ਤੇ ਇੱਧਰ ਮੈਂ ਕਰਾਂਗੀ ਫਿਰ ਛੋਲਿਆਂ ਦੀ ਤਿਆਰੀ, ਕਿਉਂਕਿ ਅੱਜ ਮੈਂ ਨਾ ਛੋਲੇ ਕੁਲਚੇ ਵਾਲੇ ਛੋਲੇ ਬਣਾ ਰਹੀ ਹਾਂ ਤੇ ਉਹਦੇ ਨਾਲ ਮੈਂ ਉਹ ਘਰ ਹੀ ਬਣਾਵਾਂਗੀ। ਤੇ ਬਾਹਰੋਂ ਜਿਹੜੇ ਮਿਲਦੇ ਨਾ, ਉਹ ਮਤਲਬ ਛੋਲੇ ਉਬਾਲ ਕੇ ਉਹਦੇ ਪਿਆਜ਼ ਟਮਾਟਰ ਪਾ ਦਿੰਦੇ ਨੇ, ਪਰ ਮੈਂ ਉਵੇਂ ਨਹੀਂ ਬਣਾਉਂਦੀ ਘਰ 'ਚ। ਜਿਵੇਂ ਰੌਨਕ ਖਾਂਦਾ ਮੈਂ ਉਵੇਂ ਬਣਾਵਾਂਗੀ ਤੇ ਰੌਨਕ ਜਿਵੇਂ ਖਾਏਗਾ ਉਹ ਦੇਖਣਾ। ਤੇ ਇਧਰ ਮੈਂ ਫਟਾਫਟ ਪਿਆਜ਼ ਕੱਟ ਲਾਂਗੀ ਤੇ ਨਾਲ ਹੀ ਮੈਂ ਟਮਾਟਰ ਵੀ ਕੱਟ ਲਾਂਗੀ। ਤੇ ਜਿੰਨੇ ਆਪ ਨੂੰ ਪਿਆਜ਼ ਲੱਗਦੇ ਨਾ ਉਨੇ, ਮੇਰਾ ਜਿਹੜਾ ਅੱਧਾ ਕਿੱਲੋ ਤੋਂ ਥੋੜ੍ਹਾ ਜਿਹਾ ਘੱਟ ਹੈ ਪੈਕੇਟ, ਮਤਲਬ ਇੱਕ ਵਾਰ ਥੋੜ੍ਹੇ ਜਿਹੇ ਵਿੱਚੋਂ ਮੈਂ ਕੱਢੇ ਹੋਏ ਨੇ ਤੇ ਇਹ ਅੱਧਾ ਕਿੱਲੋ ਥੋੜ੍ਹਾ ਜਿਹਾ ਘੱਟ ਏ। ਤੇ ਬਸ ਫਿਰ ਇਹ ਉਬਲ ਗਏ ਸਨ ਤੇ ਮੈਂ ਇਹਦੇ ਨਾਲ ਬਰੀਕ ਬਰੀਕ ਪਿਆਜ਼ ਕੱਟ ਲਾਂਗੀ, ਮਤਲਬ ਬਰੀਕ ਕੀ, ਹੱਥ ਨਾਲ ਪਿਆਜ਼ ਕੱਟਾਂਗੀ, ਮਸ਼ੀਨ ਨਾਲ ਨਹੀਂ ਕੱਟਾਂਗੀ ਅੱਜ, ਕਿਉਂਕਿ ਇਹਦੇ 'ਚ ਨਾ ਪਿਆਜ਼ ਔਰ ਟਮਾਟਰ ਨਾ ਥੋੜ੍ਹਾ ਮੂੰਹ 'ਚ ਆਉਂਦਾ ਹੋਇਆ ਸਵਾਦ ਲੱਗਦਾ ਹੈ ਛੋਲਿਆਂ 'ਚ। ਤੇ ਬਾਹਰ ਵਾਲੇ ਤੇ ਬਿਲਕੁਲ ਹੀ ਕੱਚਾ ਪਾ ਕੇ ਨਾ ਛੋਲਿਆਂ ਨੂੰ ਬਸ ਪੱਤੇ 'ਚ ਘੁਮਾ ਕੇ ਦੇ ਦਿੰਦੇ ਨੇ, ਤੇ ਮੈਂ ਉਵੇਂ ਨਹੀਂ ਬਣਾਉਂਗੀ। ਮੈਂ ਪ੍ਰੋਪਰ ਜਿਵੇਂ ਕੜਾਹੀ 'ਚ ਹਲਕਾ ਫੁਲਕਾ ਤੜਕਾ ਲਾ ਕੇ ਬਣਾਉਂਗੀ, ਉਹ ਆਪ ਅੱਗੇ ਦੇਖਣਾ, ਠੀਕ ਹੈ ਜੀ। ਤੇ ਪਿਆਜ਼ ਕੱਟ ਕੇ ਤੇ ਬਸ ਜੀ ਜਸ ਨੂੰ ਮੈਂ ਆਪ ਨੂੰ ਦਿਖਾ ਰਹੀ, ਜਸ ਕਿੰਨੇ ਮਜ਼ੇ ਨਾਲ ਨਾ ਪੈਨਕੇਕ ਖਾਂਦਾ ਹੈ। ਉਹਨੂੰ ਪੈਨਕੇਕ, ਚਾਕਲੇਟਸ, ਮਿੱਠਾ ਉਹਨੂੰ ਬਹੁਤ ਪਸੰਦ ਏ। ਉਹ ਗਾਣਾ ਸੁਣਿਆ ਨਾ ਤੁਹਾਨੂੰ, ਮਿੱਠਾ ਬਹੁਤ ਪਸੰਦ ਏ, ਤੇ ਇਹਦਾ ਉਹ ਹਾਲ ਏ ਜੀ, ਇਹਨੂੰ ਮਿੱਠਾ ਬਹੁਤ ਪਸੰਦ ਹੈ। ਇਹਨੂੰ ਮਿੱਠਾ ਖਵਾ ਲਓ ਤੇ ਇਹਨੂੰ ਮਤਲਬ ਲੇਸ ਵਗੈਰਾ ਵੀ ਪਸੰਦ ਹੈ, ਬਟ ਸਬਜ਼ੀਆਂ ਨਹੀਂ ਪਸੰਦ ਇਹਨੂੰ।
ਤੇ ਜੀ ਮੈਂ ਛੋਲੇ ਕੁਲਚੇ ਵਾਲੇ ਛੋਲਿਆਂ ਨੂੰ ਤੜਕਾ ਲਗਾਉਣ ਲੱਗੀ ਹਾਂ, ਠੀਕ ਹੈ। ਤੇ ਕੜਾਹੀ ਮੈਂ ਪਾਣੀ ਚੋਂ ਕੱਢ ਲਈ ਇੱਕ ਵਾਰੀ ਫਿਰ ਦੁਬਾਰਾ, ਤੇ ਇਹਦੇ 'ਚ ਪਾ ਲਾਂਗੇ ਥੋੜ੍ਹਾ ਜਿਹਾ ਦੇਸੀ ਘਿਓ, ਕਿਉਂਕਿ ਨਾ ਇਹ ਛੋਲੇ ਕੁਲਚੇ ਵਾਲੇ ਛੋਲੇ ਜਿਹੜੇ ਦੇਸੀ ਘਿਓ 'ਚ ਹੀ ਵਧੀਆ ਲੱਗਦੇ ਨੇ। ਤੇ ਇਹ ਸਾਡੇ ਇੱਥੇ ਨਾ ਉਹ ਹੈ ਨਾ ਜਿਹੜਾ ਨੰਦ ਹਾਊਸ, ਇਹ ਉਧਰੋਂ ਆਇਆ, ਉਹ ਵਾਲਾ ਖਤਮ ਹੋ ਗਿਆ। ਹੁਣ ਮੈਂ ਖੋਲਾਂਗੀ ਪੈਕੇਟ ਤਾਂ ਮੈਂ ਇਹ ਪਾ ਲਿਆ। ਔਰ ਇਹ ਛੋਲੇ ਕੁਲਚੇ ਨਾ ਪਿਆਜ਼ ਜ਼ਿਆਦਾ ਪੈਂਦਾ ਹੈ, ਠੀਕ ਹੈ, ਕਿਉਂਕਿ ਬਾਹਰ ਵਾਲੇ ਵੀ ਦੇਖੋ ਤੁਸੀਂ, ਉਹ ਕੱਚਾ ਕੱਚਾ ਪਾਉਂਦੇ ਨਾ, ਤੇ ਮੈਂ ਥੋੜ੍ਹਾ ਹਲਕਾ ਜਿਹਾ ਇਹਨੂੰ ਫਰਾਈ ਕਰ ਲਾਂਗੀ, ਫਰਾਈ ਕਰਕੇ ਪਾਵਾਂਗੀ ਹਲਕਾ ਜਿਹਾ, ਠੀਕ ਹੈ। ਹਲਕਾ ਹਲਕਾ ਜਦੋਂ ਇਹ ਫਰਾਈ ਹੋਏਗਾ, ਤਦ ਤੱਕ ਮੈਂ ਫਟਾਫਟ ਤਿੰਨ ਚਾਰ ਟਮਾਟਰ ਕੱਟ ਲੈਣੀ ਆ, ਠੀਕ ਹੈ। ਚਾਰ ਹਰੀ ਮਿਰਚਾਂ ਪਾਤੀਆਂ ਪਿਆਜ਼ ਵਿੱਚ। ਬਸ ਮੈਂ ਟਮਾਟਰ ਕੱਟਣੀ ਆ, ਫਿਰ ਮੈਂ ਆਪ ਨੂੰ ਮਿਲਣੀ ਆ। ਤੇ ਜੀ ਪਿਆਜ਼ ਟਰਾਂਸਪੇਰੈਂਟ ਹੋ ਗਏ ਤੇ ਮੈਂ ਪਾ ਦਾਂਗੀ ਟਮਾਟਰ। ਤੁਸੀਂ ਇਹਦੇ ਜਿੰਨਾ ਪਿਆਜ਼ ਟਮਾਟਰ ਦਾ ਮਸਾਲਾ ਪਾਓਗੇ ਨਾ, ਇਹ ਓਨੇ ਸਵਾਦ ਬਣਦੇ ਨੇ। ਤੇ ਮੈਂ ਟਮਾਟਰ ਤਿੰਨ ਹੀ ਪਾਏ ਨੇ ਵੀ ਟਮਾਟਰ ਵੱਡੇ ਸਨ, ਠੀਕ ਹੈ। ਬੜੇ ਸਿੰਪਲ ਜਿਹੇ ਹੁੰਦੇ ਨੇ, ਛੋਲੇ ਕੁਲਚਿਆਂ ਵਾਲੇ ਛੋਲੇ ਨੇ, ਠੀਕ ਹੈ। ਮੈਂ ਬਹੁਤ ਬਣਾਉਂਦੀ ਹਾਂ, ਬਟ ਇਸ ਵਾਰ ਥੋੜ੍ਹਾ ਲੇਟ ਹੈ ਸਾਰਾ ਕੰਮ। ਜਦ ਉਹਨਾਂ ਦੀ ਮਰਜ਼ੀ ਹੁੰਦੀ, ਉਹ ਕਿੰਨੇ ਖਾਂਦਾ ਹੈ, ਠੀਕ ਹੈ। ਤੇ ਚਲੋ ਜੀ, ਹੁਣ ਇਹ ਹੋ ਗਏ। ਤੇ ਨਾਲ ਮੈਂ ਹੁਣ ਪਾਵਾਂਗੀ ਇਹਦੇ ਵਿੱਚ ਚਨਾ ਮਸਾਲਾ, ਇਹ ਰਿਹਾ, ਠੀਕ ਹੈ। ਤੇ ਮੈਂ ਪਾ ਰਹੀ ਹਾਂ ਧਨੀਆ, ਉਹ ਚਨਾ ਮਸਾਲਾ ਤੇ ਛੋਲੇ ਮਸਾਲਾ ਹੁੰਦਾ ਬਾਜ਼ਾਰੋਂ, ਸਭ ਨੂੰ ਮਿਲ ਜਾਂਦਾ ਹੈ, ਹਰ ਕੋਈ ਪਾ ਸਕਦਾ ਹੈ। ਜ਼ਰੂਰੀ ਨਹੀਂ ਹੈ ਇਸੀ ਬ੍ਰਾਂਡ ਦਾ ਪਾਉਣਾ ਹੈ, ਤੁਹਾਨੂੰ ਜਿਹੜਾ ਮਿਲੇ ਤੁਸੀਂ ਉਹ ਪਾ ਲਓ, ਕਿਉਂਕਿ ਚਨੇ ਮਸਾਲੇ ਨਾਲ ਨਾ ਬਹੁਤ ਅੱਛਾ ਸਵਾਦ ਆਉਂਦਾ ਛੋਲਿਆਂ ਦਾ, ਠੀਕ ਹੈ ਜੀ। ਤੇ ਨਾਲ ਮੈਂ ਪਾਵਾਂਗੀ ਇਹਦੇ 'ਚ ਸੁੱਕਾ ਧਨੀਆ, ਇਹ ਰਿਹਾ, ਠੀਕ ਹੈ। ਤੇ ਨਾਲ ਸੁੱਕਾ ਧਨੀਆ ਪਾਤਾ ਤੇ ਥੋੜ੍ਹਾ ਜਿਹਾ ਨਮਕ ਦੇ ਦੇ। ਤੁਸੀਂ ਇਹਦੇ ਨਮਕ, ਲਾਲ ਮਿਰਚ ਤੇ ਧਨੀਆ ਤੇ ਆਪਣੀ ਘਰ ਦੀ ਹਲਦੀ ਨਾ ਪਾਇਆ, ਹਲਦੀ ਨਹੀਂ ਪਾਉਂਦੇ ਉਹ ਲੋਕ। ਤੇ ਥੋੜ੍ਹਾ ਜਿਹਾ ਨਮਕ ਹੈ ਤੇ ਨਾਲ ਹੀ ਚਨਾ ਮਸਾਲਾ, ਧਨੀਆ, ਨਮਕ ਤੇ ਨਾਲ ਲਾਲ ਮਿਰਚ ਤੇ ਆਪਣਾ ਗਰਮ ਮਸਾਲਾ, ਤੁਸੀਂ ਇਹ ਸਭ ਕੁਝ ਪਾ ਸਕਦੇ ਹੋ ਜੋ ਆਪ ਤੋਂ ਘਰ 'ਚ ਹੋਵੇ, ਠੀਕ ਹੈ। ਤੇ ਮੈਂ ਬਸ ਇਹੀ ਪਾਵਾਂਗੀ, ਮੈਂ ਹੋਰ ਕੋਈ ਮਸਾਲਾ ਨਹੀਂ ਪਾਵਾਂਗੀ, ਠੀਕ ਹੈ।
ਜੀ।
ਹੋ ਗਿਆ। ਨਹੀਂ, ਲਾਲ ਮਿਰਚ ਨਾ ਹੈ, ਉਹਦੇ ਵਿੱਚ ਚਨੇ ਮਸਾਲੇ ਬੜੀ ਲਾਲ ਮਿਰਚ ਹੋ ਜਾਂਦੀ ਹੈ, ਠੀਕ ਹੈ। ਤੇ ਇਹ ਥੋੜ੍ਹਾ ਭੁੰਨ ਗਿਆ ਬਸ।
ਇੱਕ ਸੈਕਿੰਡ।
ਤੇ ਮੈਂ ਇਹਦੇ ਹਰੀ ਮਿਰਚਾਂ ਵੀ ਪਾਈਆਂ ਨਾ, ਤੇ ਮੈਂ ਲਾਲ ਮਿਰਚ ਨਹੀਂ ਪਾਵਾਂਗੀ, ਠੀਕ ਹੈ। ਤੇ ਇਹ ਭੁੰਨ ਗਿਆ ਤੇ ਇਹਦੇ ਪਾ ਦਾਂਗੇ ਜੀ ਅਸੀਂ ਹੁਣ ਆਪਣੇ ਛੋਲੇ। ਬਸ ਜਲਦੀ ਜਲਦੀ ਨਾਲ ਨਾਲ ਹੀ ਸਭ ਕੁਝ ਪਾ ਦੇਣਾ, ਕਿਉਂਕਿ ਫਿਰ ਇਹ ਕੱਚੇ ਕੱਚਾ ਸਵਾਦ ਨਿਕਲ ਜਾਏਗਾ ਨਾ।
ਤਰੀ ਵਾਲੇ ਬਣਾ ਦਿਓ।
ਨਹੀਂ, ਇਹ ਸੁੱਕ ਜਾਣਗੇ, ਹੁਣੇ ਗਾੜ੍ਹੇ ਹੋ ਜਾਣਗੇ ਮਿੰਟਾਂ ਮਿੰਟੀ 'ਚ ਹੀ।
ਇਹ ਹੁਣੀ 5 ਮਿੰਟ ਇੱਕ ਉਬਾਲਾ ਆਏਗਾ ਤੇ ਇਹ ਬਿਲਕੁਲ ਗਾੜ੍ਹੇ ਹੋ ਜਾਣਗੇ ਹੁਣੀ, ਠੀਕ ਹੈ। ਤੇ ਇਹ ਵਾਲਾ ਜਿਹੜਾ ਚਨਾ ਮਸਾਲਾ ਰੱਖਿਆ ਨਾ, ਹੁਣ ਇਹ ਵੀ ਪਾ ਰਹੀ ਹਾਂ ਵਿੱਚ ਨਾਲ। ਇਹਦੇ ਦੋ ਪੈਕੇਟ ਆਉਂਦੇ ਨੇ। ਅੱਛਾ, ਠੀਕ ਹੈ। ਤੇ ਫਿਰ ਇਹ ਵਾਲਾ ਵੀ ਪਾਤਾ। ਦੇਖੋ ਹੁਣ ਸ਼ਕਲ, ਹੁਣ ਬਸ ਇਹ ਦੋ ਚਾਰ ਉਬਾਲੇ ਆਣਗੇ, ਇਹ ਗਾੜ੍ਹੇ ਹੋ ਜਾਣਗੇ। ਤੇ ਇਹਦੇ 'ਚ ਆਪ ਫਿਰ ਉਹ ਪਾ ਦੇਣਾ ਜੀ ਥੋੜ੍ਹਾ ਜਿਹਾ ਅਮਚੂਰ ਤੇ ਧਨੀਆ, ਉਹਦੇ ਨਾਲ ਇਹ ਬਹੁਤ ਸਵਾਦ ਲੱਗਣਗੇ। ਔਰ ਨਾਲ ਥੋੜ੍ਹਾ ਜਿਹਾ ਨਾ ਕੱਚਾ ਪਿਆਜ਼ ਉੱਤੋਂ ਪਾਵਾਂਗੇ, ਪਹਿਲੇ ਇਹ ਹੋ ਜਾਣ, ਠੀਕ ਹੈ। ਇਹਨਾਂ ਨੂੰ ਹੋਣ ਦਿੰਦੇ ਆ ਪਹਿਲੇ। ਬਸ ਇੱਕ ਪਿਆਜ਼ ਮੈਂ ਕੱਚਾ ਕੱਟ ਕੇ ਰੱਖ ਲਾਂਗੀ ਉੱਤੇ ਪਾਉਣ ਵਾਸਤੇ, ਜਦੋਂ ਖਾਣ ਲੱਗੇ ਉੱਤੇ ਪਾਵਾਂਗੇ। ਇਹ ਜੀ ਇੱਕ ਪਿਆਜ਼ ਤੇ ਹਰੀ ਮਿਰਚਾਂ। ਚਾਕੂ ਕਿੱਧਰ ਗਿਆ?
ये
ਛੋਟਾ ਵਾਲਾ ਨਹੀਂ, ਛੋਟੇ ਵਾਲਾ। ਇੱਕ ਪਿਆਜ਼, ਇੱਕ ਟਮਾਟਰ ਨਾ ਇਧਰ ਰੱਖ ਲੈਂ। ਉਹ ਕਿੱਧਰ ਗਿਆ ਚਾਕੂ? ਇਹ ਨਹੀਂ ਹੈ ਬੇਟੇ, ਦੂਜੇ ਵਾਲਾ, ਛੋਟੇ ਵਾਲਾ। ਉਹ ਰਿਹਾ। ਦੇਖੋ ਜੀ, ਇਹ ਨਾ ਇੱਥੋਂ ਥੋੜ੍ਹਾ ਜਿਹਾ ਫਾੜ ਲਾਇਆ, ਇੱਥੋਂ ਵੀ ਥੋੜ੍ਹਾ ਜਿਹਾ ਫਾੜ ਲਾਣਾ ਅਸੀਂ, ਠੀਕ ਹੈ, ਕਿਉਂਕਿ ਨਾ ਫਿਰ ਇਹ ਫਟਦੀਆਂ ਨਾ ਉਹਦੇ ਜਾ ਕੇ। ਥੋੜ੍ਹਾ ਥੋੜ੍ਹਾ ਫਾੜ ਲਾ ਲਓ ਇਹਨੂੰ ਤੇ ਬਸ ਇਹਨਾਂ ਨੂੰ ਚੱਕ ਕੇ ਨਾ ਸੁੱਟ ਦਿਓ ਇਹਦੇ ਅੰਦਰ ਹੀ, ਬਹੁਤ ਅੱਛੀਆਂ ਹੋ ਜਾਂਦੀਆਂ ਨੇ। ਚਲੋ, ਇਹਨਾਂ ਨੂੰ ਅਸੀਂ ਉਬਲਣ ਦਿੰਦੇ ਹਾਂ। ਇੱਧਰ ਮੈਂ ਕੱਟ ਲੈਂਦੀ ਹਾਂ, ਮੈਂ ਆਪ ਨੂੰ ਮਿਲਨੀ ਹਾਂ, ਠੀਕ ਹੈ। ਮੈਂ ਅਮਚੂਰ ਪਾ ਰਹੀ ਹਾਂ, ਠੀਕ ਹੈ। ਜਿੰਨਾ ਆਪ ਦੇ ਛੋਲੇ ਉਸ ਹਿਸਾਬ ਨਾਲ ਪਾ ਲਓ, ਠੀਕ ਹੈ। ਔਰ ਨਾਲ ਨਾਲ ਇਹਨੂੰ ਹਿਲਾ ਲਓ ਤਾਂ ਕਿ ਇਹਦੀ ਗਠੀਆਂ ਨਾ ਬਣਨ, ਠੀਕ ਹੈ। ਬਾਕੀ ਦੇ ਨਮਕ ਮਿਰਚ ਸਭ ਠੀਕ ਹੈ, ਮੈਂ ਦੇਖ ਲਿਆ ਸੀ ਚੱਖ ਕੇ ਥੋੜ੍ਹਾ ਜਿਹਾ। ਤੇ ਬਸ ਇਹ ਹੁਣ ਜ਼ਰਾ ਥੋੜ੍ਹੇ ਗਾੜ੍ਹੇ ਹੋ ਜਾਣਗੇ, ਕਿਉਂਕਿ ਇਹ ਥੋੜ੍ਹਾ ਲੱਗ ਰਿਹਾ ਲਿਕੁਇਡ। ਤੇ ਬਸ ਥੋੜ੍ਹੇ ਇਹਦੇ ਆਪਣੇ ਪਾਣੀ 'ਚ ਹੀ ਗਾੜ੍ਹੇ ਹੋਣਗੇ, ਨਾਲ ਥੋੜ੍ਹੇ ਛੋਲੇ 'ਚ ਉਹ ਵੀ ਹੋ ਜਾਏਗਾ, ਥੋੜ੍ਹੇ ਰਲੇ ਮਿਲੇ ਜਾਣਗੇ।
A few moments later.
ਜੀ ਬਸ ਜੀ, ਰੌਨਕ ਚਲਾ ਗਿਆ ਸੀ ਨੀਚੇ ਦੁਕਾਨ ਤੇ ਸੁਸਾਇਟੀ ਵਾਲੀ ਛੋਲੇ ਕੁਲਚੇ ਦਾ ਪੈਕ, ਉਹ ਕੁਲਚਿਆਂ ਦਾ ਪੈਕੇਟ ਲੈਣ ਵਾਸਤੇ, ਤੇ ਉਹ ਮੈਨੂੰ ਦਿਖਾ ਰਿਹਾ ਸੀ, ਇਹ ਵਾਲੇ ਕੁਲਚੇ ਲਿਆ। ਮੈਂ ਕਿਹਾ ਜਿਹੜੇ ਮਿਲਦੇ ਲਿਆ। ਤੇ ਬਸ ਜੀ ਹੁਣ ਉਹ ਵਾਪਿਸ ਆ ਰਿਹਾ। ਇਹ ਉਹ ਜਗ੍ਹਾ ਹੈ ਜੋ ਮੇਰੇ ਘਰ ਦੇ ਨੀਚੇ ਪਾਰਕ ਹੈ, ਤੇ ਉਹ ਆਪ ਨੂੰ ਦਿਖਾ ਰਿਹਾ ਕਿ ਇਹ ਸਾਡੇ ਘਰ ਦੇ ਨੀਚੇ ਪਾਰਕ ਹੈ। ਤੇ ਮੈਂ ਦਿਖਾਨੀ ਹਾਂ ਆਪ ਨੂੰ ਇੱਧਰੋਂ ਕਿ ਇਸ ਪਾਰਕ ਤੋਂ, ਇਹ ਪਾਰਕ ਨਾ ਵਿੱਚੋਂ ਹੀ ਲੰਘਦੇ ਨੇ, ਲਿਫਟ ਦੇ ਨਾਲ ਗੇਟ ਹੈ। ਤੇ ਇਹ ਜਿਹੜੇ ਕੱਪੜੇ ਪਏ ਨਾ, ਸਾਡੇ ਸਾਹਮਣੇ ਵਾਲਿਆਂ ਦੇ ਕੱਪੜੇ ਪਏ ਨੇ, ਤੇ ਇਹੀਓ ਗੈਲਰੀ ਹੈ ਸਾਡੀ, ਠੀਕ ਹੈ। ਇੱਧਰੋਂ ਹੀ ਰੌਨਕ ਉੱਪਰ ਆਏਗਾ। ਤੇ ਬਸ ਉਹ ਦਿਖਾ ਰਿਹਾ ਸੀ, ਇਹ ਦੇਖੋ, ਇਹ ਲਿਫਟ ਦੇ ਨਾਲ ਨਾ ਇੱਕ ਗੇਟ ਹੈ, ਇੱਧਰੋਂ ਹੀ ਅੰਦਰ ਜਾਣਾ ਹੈ। ਤੇ ਬਸ ਨਾਲ ਲਿਫਟ ਹੈ, ਤੇ ਮਤਲਬ ਸੀੜ੍ਹੀਆਂ ਦੇ ਨਾਲ ਹੀ ਪਾਰਕ ਲੱਗਦਾ ਹੈ ਥੱਲੇ। ਤੇ ਬਸ ਮੈਨੂੰ ਵੀ ਅੱਜ ਹੀ ਪਤਾ ਚੱਲਿਆ, ਮਤਲਬ ਮੈਨੂੰ ਉੱਪਰੋਂ ਪਾਰਕ ਨਜ਼ਰ ਆਉਂਦਾ ਸੀ ਕਿ ਪਾਰਕ ਹੈ, ਬਟ ਮੈਨੂੰ ਰਸਤਾ ਨਹੀਂ ਪਤਾ ਸੀ। ਤੇ ਰੌਨਕ ਨੇ ਮੈਨੂੰ ਕਿਹਾ ਸੀ, ਮੈਂ ਆਪ ਨੂੰ ਦਿਖਾਵਾਂਗਾ ਜਾ ਕੇ, ਮੈਨੂੰ ਸਾਰਾ ਰਸਤਾ ਪਤਾ ਹੈ। ਤੇ ਮੈਂ ਕਿਹਾ ਠੀਕ ਹੈ। तो रौनक ले आया जी ये ਕੁਲਚੇ, ਠੀਕ ਹੈ, ਤੇ ਨਾਲ ਕੁਲਚੇ ਹੋਣਗੇ, ਨਾਲ ਧਨੀਆ ਲੈ ਆਇਆ, ਇਹ ਖਤਮ ਸੀ, ਠੀਕ ਹੈ, ਤੇ ਇਹ ਆ ਗਿਆ।
ਗਿਆ ਸੀ, ਇਹਨੇ ਆਂਦੇ ਹੀ ਪਟਕਾ ਲਾਇਆ, ਉਹ ਉਤਾਰ ਰਿਹਾ ਸੀ, ਮੈਂ ਰੋਕਤਾ 2 ਮਿੰਟ, ਬੂਟ ਉਤਾਰ ਰਿਹਾ। ਓਰੀਓ ਕਿੱਧਰ ਹੈ? ਚਾਕਲੇਟ ਦੇ ਉਹਨੂੰ। ਹੋਰ ਕੋਈ ਜਗ੍ਹਾ ਤੋਂ ਓਰੀਓ ਨਹੀਂ ਮਿਲੀ? ਐਵੇਂ ਹੀ ਕਰਦੇ।
A few moments later.
ਬਸ ਜੀ, ਰੌਨਕ ਓਰੀਓ ਚਾਕਲੇਟ ਲੈ ਕੇ ਨਹੀਂ ਆਇਆ ਤੇ ਫਿਰ ਬਸ ਹੁਣ ਰੌਨਕ ਜਸ ਨੂੰ ਦੁਬਾਰਾ ਜੈਪਟੋ, ਨਹੀਂ, ਹਾਂ, ਜੈਪਟੋ ਤੋਂ ਰੌਨਕ ਜਸ ਨੂੰ ਓਰੀਓ ਦੀ ਚਾਕਲੇਟ ਮੰਗਵਾ ਕੇ ਦਿੱਤੀ ਏ ਤੇ ਰੌਨਕ ਵਾਸਤੇ ਫਿਰ ਕੁਲਚਿਆਂ ਨਾਲ ਕੈਂਪਾ ਮੰਗਵਾਈ। ਤੇ ਬਸ ਹੁਣ ਕੁਲਚੇ ਗਰਮ ਕਰ ਰਹੀ ਹਾਂ ਤੇ ਇਸ ਤੋਂ ਬਾਅਦ ਮੈਂ ਦੇ ਦਾਂਗੀ ਬੱਚਿਆਂ ਨੂੰ ਲੰਚ। ਜਸ ਤੇ ਸੁੱਕਾ ਹੀ ਖਾ ਲੇਗਾ ਜਦੋਂ ਦਿਲ ਕਰੇਗਾ ਤੇ, ਔਰ ਰੌਨਕ ਖਾਏਗਾ ਆਪਣਾ ਛੋਲੇ ਕੁਲਚੇ, ਕਿਉਂਕਿ ਉਹਦੇ ਫੇਵਰੇਟ ਨੇ, ਮਤਲਬ ਇਹੋ ਜਿਹੇ ਫੇਵਰੇਟ ਨੇ ਘਰ ਦੇ, ਉਹ ਬਾਹਰ ਦੇ ਨਹੀਂ ਖਾਂਦਾ। ਬਾਹਰ ਦਾ ਉਹਨੂੰ ਬਿਲਕੁਲ ਪਸੰਦ ਨਹੀਂ ਹੈ। ਇਹੋ ਜਿਹੇ ਛੋਲੇ ਕੁਲਚੇ ਜੋ ਕੱਚਾ ਕੱਚਾ ਦਿੰਦੇ ਨਾ, ਉਹ ਨਹੀਂ ਖਾਂਦਾ। ਤੇ ਉਹ ਕਹਿ ਰਹੇ ਸੀ, "ਮੰਮੀ, ਕੁਲਚੇ ਨਾ ਬਿਲਕੁਲ ਦਬਾ ਦੇਣਾ।" ਤੇ ਮੈਂ ਕਿਹਾ, "ਹਾਂ, ਮੈਂ ਬਿਲਕੁਲ ਦਬਾ ਦਬਾ ਕੇ ਗਰਮ ਕਰਾਂਗੀ, ਕਿਉਂਕਿ ਇਹ ਮੋਟੇ ਵਾਲੇ ਕੁਲਚੇ ਨੇ, ਇਸ ਕਰਕੇ।" ਤੇ ਚਲੋ ਜੀ, ਫਿਰ ਮੈਂ ਕੁਲਚੇ ਗਰਮ ਕਰ ਰਹੀ ਹਾਂ ਤੇ ਇਸ ਤੋਂ ਬਾਅਦ ਮੈਂ ਦਾਂਗੀ ਜੀ ਬੱਚਿਆਂ ਨੂੰ ਰੋਟੀ ਤੇ ਮੈਂ ਕਰਾਂਗੀ ਸਾਰੇ ਭਾਂਡੇ ਖਾਲੀ। ਠੀਕ ਹੈ ਜੀ।
A few moments later.
ਬਸ ਜੀ, ਹੁਣ ਮੈਂ ਸਾਰੇ ਭਾਂਡੇ ਖਾਲੀ ਕਰਤੇ, ਇਹ ਮੈਂ ਛੋਲੇ ਕੱਢ ਲਏ। ਤੇ ਦੇਖ ਲਓ, ਮੈਂ ਕੋਈ ਵੀ ਇਹਦੇ 'ਚ ਨਾ ਉਹ ਨਹੀਂ ਪਾਇਆ ਕਿ ਜਿਵੇਂ ਤੁਸੀਂ ਹਮੇਸ਼ਾ ਅਸੀਂ ਛੋਲਿਆਂ ਨੂੰ ਕਾਲਾ ਕਰਨ ਲਈ ਚਾਹ ਪੱਤੀ ਦਾ ਪਾਣੀ ਪਾਉਂਦੇ ਹਾਂ, ਕੁਛ ਪਾਉਂਦੇ ਹਾਂ। ਤੁਹਾਡੇ ਸਾਹਮਣੇ ਨਾਰਮਲ ਜਿਹੇ ਮਟਰ ਉਬਾਲੇ ਸੀ ਤੇ ਮੈਂ ਸਿਰਫ ਚਨਾ ਮਸਾਲਾ ਪਾਇਆ। ਤੇ ਇਸੇ ਲਈ ਮੈਂ ਕਹਿੰਦੀ ਹਾਂ ਕਿ ਇਸ ਕੰਪਨੀ ਦੇ ਚਨਾ ਮਸਾਲੇ 'ਚ ਨਾ ਸਾਰੇ ਗਰਮ ਮਸਾਲੇ ਪਏ ਹੁੰਦੇ ਨੇ ਤੇ ਉਹਦਾ ਸਵਾਦ ਹੀ ਬਹੁਤ ਅੱਛਾ ਹੁੰਦਾ ਹੈ। ਤੇ ਵੈਸੇ ਵੀ ਹਰ ਚਨਾ ਮਸਾਲੇ ਨਾਲ ਨਾ, ਮਤਲਬ ਅੱਜ ਕੱਲ੍ਹ ਤਾਂ ਹਰ ਚਨਾ ਮਸਾਲੇ 'ਚ ਵੀ ਇਹੋ ਜਿਹਾ ਬਣਾਓ ਤੇ ਬਣ ਜਾਂਦੇ ਨੇ ਛੋਲੇ। ਤੇ ਇਹ ਮਟਰਾ ਹੈਗਾ ਜੀ, ਛੋਲੇ ਨਹੀਂ ਹੈਗੇ, ਬਟ ਇਹ ਟੇਸਟੀ ਬਹੁਤ ਬਣੇ ਸਨ ਤੇ ਹਮੇਸ਼ਾ ਬਣਦੇ ਨੇ। ਤੇ ਮੈਂ ਆਪ ਨੂੰ ਕੁਲਚਾ ਦਿਖਾ ਰਹੀ ਸਾਂ ਕਿ ਮੈਂ ਕਿੰਨਾ ਪਤਲਾ ਕੀਤਾ ਤੇ ਉਸ ਤੋਂ ਬਾਅਦ ਵੀ ਇਹ ਕੁਲਚੇ ਮੋਟੇ ਨੇ। ਔਰ ਜੋ ਅਸੀਂ ਸ਼ੁਰੂ ਤੋਂ ਪਹਿਲੇ ਦਿੱਲੀ 'ਚ ਖਾਂਦੇ ਆ ਨਾ, ਪਤਲੇ ਵਾਲੇ ਕੁਲਚੇ ਖਾਂਦੇ ਆਏ ਹਾਂ, ਤੇ ਇੱਥੇ ਕੁਲਚਾ ਥੋੜ੍ਹਾ ਮੋਟਾ ਮਿਲਦਾ ਹੈ। ਤੇ ਚਲੋ ਜੀ, ਕੋਈ ਗੱਲ ਨਹੀਂ, ਰੌਨਕ ਨੂੰ ਜਿਵੇਂ ਕਿਵੇਂ ਸਮਝਾ ਲਿਆ ਸੀ, ਪਰ ਇਸ ਵਾਰ ਅਗਰ ਸਰਦਾਰ ਜੀ ਆਏ ਗੁਰਪੁਰਬ ਤੇ, ਤੇ ਉਹਨਾਂ ਨੂੰ ਬੋਲ ਦਾਂਗੀ ਥੋੜ੍ਹੇ ਜਿਹੇ ਕੁਲਚੇ ਫੜੀ ਲਿਆਉਣਗੇ ਉੱਥੋਂ ਪਤਲੇ ਵਾਲੇ। ਤੇ ਜੇ ਉਹ ਲੈ ਆਉਣਗੇ ਤਾਂ ਉਹਨਾਂ ਦੀ ਮਰਜ਼ੀ, ਜੇ ਨਹੀਂ ਲਿਆਉਣਗੇ ਤਾਂ ਵੀ ਮਰਜ਼ੀ। ਤੇ ਮੈਂ ਆਪਣਾ ਕੰਮ ਤਾਂ ਚਲਾ ਹੀ ਲੈਂਦੀ ਹਾਂ ਇੱਥੋਂ। ਤੇ ਬਸ ਜੀ, ਹੁਣ ਮੈਂ ਪਾ ਤੀ ਸੀ ਰੌਨਕ ਨੂੰ ਰੋਟੀ, ਤੇ ਉਹਨੇ ਅਜੇ ਸੈਲਡ ਨਹੀਂ ਲਿੱਤਾ ਸੀ, ਉਹ ਕਹਿ ਰਿਹਾ ਸੀ ਮੈਂ ਲੈ ਲਾਂਗਾ। ਤੇ ਮੈਂ ਲੈ ਲਿਆ ਸੀ ਸੈਲਡ ਵੀ ਨਾਲ, ਤੇ ਮੈਂ ਕੁਲਚਾ ਔਰ ਉਹ ਰੋਟੀ, ਤੇ ਰੌਨਕ ਖਾ ਰਿਹਾ ਇੱਥੇ। ਬਸ ਉਹਨੂੰ ਅੱਛੇ ਲੱਗੇ ਸੀ, ਉਹ ਖਾ ਰਿਹਾ ਸੀ, ਇੰਜੋਏ ਕਰ ਰਿਹਾ ਸੀ। ਤੇ ਬਸ ਜੀ, ਤੇ ਹੁਣ ਅਸੀਂ ਵੀ ਕਰਨੇ ਆਂ ਲੰਚ, ਤੇ ਉਸ ਤੋਂ ਬਾਅਦ ਦੇਖਨੇ ਆਂ ਕੀ ਕੁਛ ਕੰਮ ਕਰਨੇ ਨੇ ਹੋਰ, ਤੇ ਥੋੜ੍ਹਾ ਜਿਹਾ ਰੈਸਟ ਵੀ ਕਰਾਂਗੇ ਜੀ।
2 hours later.
ਤੇ ਬਸ ਜੀ, ਹੁਣ ਹੋ ਗਿਆ ਸੀ ਸ਼ਾਮ ਦਾ ਟਾਈਮ, ਤੇ ਮੈਂ ਕਰ ਰਹੀ ਸਾਂ ਜਸ ਦਾ ਜੂੜਾ, ਕਿਉਂਕਿ ਉਹਦਾ ਜੂੜਾ ਕੀਤਾ ਨਹੀਂ ਸੀ ਸਵੇਰੇ, ਤੇ ਮੈਂ ਹੁਣ ਕਰਤਾ ਉਹਦਾ ਜੂੜਾ। ਤੇ ਬਸ ਜੀ, ਇਸੇ ਨਾਲ ਇਸ ਵੀਡੀਓ the and ਕਰਾਂਗੀ। ਵੀਡੀਓ ਪਸੰਦ ਆਏ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਪਿਆਰਾ ਜਿਹਾ ਕਮੈਂਟ ਕਰਨਾ। ਤੇ ਬਸ ਮੈਂ ਜਸ ਦਾ ਜੂੜਾ ਕਰ ਲਾਂਗੀ ਤੇ ਉਸ ਤੋਂ ਬਾਅਦ ਆਪਣਾ ਚਾਹ ਪਾਣੀ ਪੀਆਂਗੇ। ਸ਼ਾਮ ਹੋ ਚੁੱਕੀ ਸੀ ਤੇ ਜਸ ਨੇ ਬੜੇ ਪਿਆਰ ਨਾਲ ਮੇਰੇ ਤੋਂ ਜੂੜਾ ਕਰਵਾ ਲਿਆ ਸੀ। ਤੇ ਓਕੇ ਜੀ, ਬਾਏ ਬਾਏ।